ਇਹਦੀ ਹੈ ਨਹੀਂ ਗੀ ਆਰਸੀ, ਇਹਦੀ ਆਰਸੀ ਇਹਦੀ ਸਪੈਰ ਆ, ਲਾਇਸੈਂਸ ਇਹਨਾਂ ਕੋਲ ਹੈ ਨਹੀਂਗਾ। ਇਹ ਸਰਦਾਰ ਜੀ ਉਹਨਾਂ ਨੇ ਮੂੰਹ ਬੰਨਿਆ ਆ ਤੇ ਮੈਨੂੰ ਪੁੱਛਣ ਡਿਆ ਤੁਸੀਂ ਕਿਹੜੀ ਚੌਂਕੀ ਤੋਂ ਆ। ਮਾਂ ਜੀ ਭਲਾ ਚਲਾਨ ਤੁਸੀਂ ਟਰਬਨ ਨਹੀਂ ਬੰਨੀ, ਤੁਹਾਡਾ ਲਾਇਸੈਂਸ ਨਹੀਂ, ਨੰਬਰ ਪਲੇਟ ਠੀਕ ਆ ਨਾ, ਸਾਡੀ ਆਰਸੀ ਸਪੈਰ ਆ।
ਕਿਸ ਚੀਜ਼ ਦਾ ਚਲਾਨ ਕਰਦੇ ਪਏ? ਅੱਛਾ ਅੱਛਾ ਅੱਛਾ, ਆ ਜਿਹੜੀ ਇੰਨੀ ਦੁਨੀਆ ਤੇ ਫਿਰਦੇ ਉਹਦਾ ਕੀ?
ਹੋਰ ਦੱਸੋ ਕਿਹੜੀ ਚੀਜ਼ ਦਾ ਕਰਾਂ? ਉਹ ਦੁਨੀਆ 'ਚ ਤੁਸੀਂ ਛੱਡ ਦਿਓ, ਪਹਿਲਾਂ ਆਪਣਾ ਡਾਕੂਮੈਂਟ ਪੂਰੇ ਕਰੋ।
ਚਾਬੀ ਚੂਬੀ ਗੱਲ ਹੀ ਕੱਢੀ ਜਾਂਦੇ ਓ।
ਨਾ ਕਰ, ਨਾ ਕਰ
ਤੂੰ ਬਾਲਾ ਬੋਲ ਕੇ ਕਿਤੇ ਨਾ ਹੋਰ ਨਾ ਕੁਝ ਲੈ ਲਈ। ਹੁਣ
ਬਾਈ,
ਗੱਲ ਨਹੀਂ ਹੋਣੀ, ਮੈਂ ਕਿਹਾ ਗੱਲ ਨਹੀਂ ਹੋਣੀ, ਠੀਕ ਆ, ਬੰਦ ਹੋਣਾ ਮੋਟਰਸਾਈਕਲ, ਕੋਈ ਗੱਲ ਨਹੀਂ, ਪਰੇ ਹੋ।
ਗੱਲ ਨਹੀਂ ਕਰਾਂਦਾ ਪਿਆ ਮੈਂ। ਜਿਨ੍ਹਾਂ ਦੀ ਬਾਈਕ ਆ ਉਹਨਾਂ ਨਾਲ ਗੱਲ
ਦੋ ਸਰਦਾਰ ਮੁੰਡੇ ਸੀਗੇ, ਇੱਕ ਨੇ ਟੋਪੀ ਪਾਈ ਹੋਈ ਸੀ ਡਰਾਈਵਰ ਨੇ, ਦੂਜਾ ਪਿੱਛੇ ਬੈਠਾ ਸੀਗਾ। ਇਹਨਾਂ ਨੇ ਰੋਕਿਆ, ਉਹਦੇ ਕੋਲ ਸਿਰਫ ਕਾਗਜ਼ ਮੰਗੇ ਆ ਕਿ ਹਾਂ ਬੇਟਾ ਕਾਗਜ਼ ਦਿਖਾ ਦੇ। ਉਹ ਤੋਂ ਬਹਿਸਣ ਲੱਗ ਗਿਆ, ਵੀਡੀਓ ਬਣਾਉਣ ਲੱਗਿਆ, ਗਾਲਾਂ ਕੱਢਣ ਲੱਗ ਗਿਆ।
ਤੁਸੀਂ ਨਾਂ ਨਾਂ ਪਤਾ ਦੱਸੋਗੇ ਆਪਣਾ ਹੈ ਜਿਹਦੇ ਨਾਂ ਦੇ ਉੱਤੇ ਕਰ ਦਿਓ।
ਜਿਹੜੇ ਨਾਮ ਤੇ ਕਰਨਾ ਕਰ। ਚਲਾਨ ਬੰਦਾ ਚਲਾਨ ਕਰ ਦੋ, ਅੱਗੇ ਬੋਲਣ ਦਾ ਕੀ ਫਾਇਦਾ?
ਐਸਐਚਓ ਸਾਹਿਬ ਨੂੰ ਬੁਲਾਉਂਗਾ ਜੀ ਮੈਂ ਤੇ ਤੇਰੇ ਤੇ ਪਰਚਾ ਦਰਜ ਕਰਾਉਂਗਾ ਹਰਾਸਮੈਂਟ ਦਾ। ਤੂੰ ਮੇਰੀ ਡਿਊਟੀ ਦੇ ਵਿੱਚ ਵਿਘਨ ਪਾਇਆ। ਆਰਸੀ ਤੁਹਾਡੀ ਚੌਵੀ ਦੀ ਐਕਸਪਾਇਰ ਹੋਈ ਚੁੱਕੀ ਆ ਕੇ ਦੇਖੋ, ਠੀਕ ਆ ਨਾ?
ਮੈਂ ਤੁਹਾਨੂੰ ਕੀ ਕਹਿ ਰਿਹਾ? ਤੂੰ
ਤੁਸੀਂ ਕੀ ਕਿਹਾ ਮੈਨੂੰ? ਤੁਸੀਂ ਕੀ ਕਿਹਾ? ਪਹਿਲਾਂ ਆਪਣਾ ਰੁਮਾਲ ਲਾਓ ਥੱਲੇ ਵੀਰ ਜੀ, ਪਹਿਲਾਂ ਰੁਮਾਲ ਲਾਓ ਥੱਲੇ।
ਚਲਾਨ ਬੰਦਾ ਕਰੋ।
ਚਲਾਨ ਹੀ ਕਰਾਂਗੇ, ਤੁਸੀਂ ਆਪਣਾ ਨਾਂ ਦੱਸੋਗੇ ਕਿਹਨੇ ਧੱਕੇ ਮਾਰੇ ਆ?
ਮਤਲਬ ਭਾਈ ਧੱਕੇ ਮਾਰਨ ਦਾ
ਫਿਰ ਧਮਕੀ ਦੇ ਕੇ ਗਏ ਆ, ਜਾ ਜਿੱਥੇ ਮਰਜ਼ੀ ਲੈ ਜਾ, ਅਸੀਂ ਛਡਾ ਲਾਂਗੇ।
JALANDHAR ਦੇ ਕੰਪਨੀ ਬਾਗ ਚੌਂਕ ਵਿਖੇ police ਵੱਲੋਂ ਨਾਕਾ ਲਗਾਇਆ ਗਿਆ ਸੀ, ਜਿਸ ਦੇ ਤਹਿਤ ਦੋ ਸਿੱਖ ਨੌਜਵਾਨਾਂ ਨੂੰ ਚੈਕਿੰਗ ਦੇ ਤਹਿਤ ਰੋਕਿਆ ਗਿਆ। ਰੋਕਣ ਤੋਂ ਬਾਅਦ ਮੌਕੇ ਤੇ ਮੌਜੂਦ ਏਐਸਆਈ ਸੁਖਦੇਵ ਸਿੰਘ ਅਤੇ ਹੋਰ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਜਦੋਂ ਨੌਜਵਾਨਾਂ ਕੋਲੋਂ ਦਸਤਾਵੇਜ਼ ਮੰਗੇ ਗਏ ਤਾਂ ਨੌਜਵਾਨਾਂ ਵੱਲੋਂ police ਮੁਲਾਜ਼ਮਾਂ ਨਾਲ ਬਹਿਸਬਾਜ਼ੀ ਕੀਤੀ ਗਈ। ਮੌਕੇ ਤੇ ਏਐਸਆਈ ਸੁਖਦੇਵ ਸਿੰਘ ਨੇ ਵੀਡੀਓ ਬਣਾਈ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਨੌਜਵਾਨਾਂ ਨੂੰ ਮੋਟਰਸਾਈਕਲ ਦੀ ਸਿਕਿਉਰਿਟੀ ਨੰਬਰ ਪਲੇਟ ਨਾ ਹੋਣ ਕਰਕੇ ਰੋਕਿਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਤੋਂ ਦਸਤਾਵੇਜ਼ ਦੀ ਮੰਗ ਕੀਤੀ ਜਾ ਰਹੀ ਹੈ, ਪਰ ਨੌਜਵਾਨਾਂ ਵੱਲੋਂ ਵੀ ਵੀਡੀਓ ਬਣਾ ਕੇ police ਮੁਲਾਜ਼ਮਾਂ ਉੱਤੇ ਧੱਕੇਸ਼ਾਹੀ ਕਰਨ ਦੇ ਆਰੋਪ ਲਗਾਏ ਜਾ ਰਹੇ ਨੇ। ਮੌਕੇ ਤੇ ਮੌਜੂਦ ਚਸ਼ਮਦੀਦਾਂ ਵੱਲੋਂ ਵੀ ਨੌਜਵਾਨਾਂ ਨੂੰ police ਨਾਲ ਬਦਸਲੂਕੀ ਤੇ ਗਾਲਾਂ ਨਾ ਕੱਢਣ ਦੀ ਗੱਲ ਆਖੀ ਗਈ, ਪਰ ਜਦੋਂ ਨੌਜਵਾਨਾਂ ਵੱਲੋਂ ਲਗਾਤਾਰ police ਨਾਲ ਬਦਸਲੂਕੀ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਜਦ police ਨੇ ਸਖਤੀ ਕਰਨੀ ਸ਼ੁਰੂ ਕੀਤੀ ਤਾਂ ਦੋਵੇਂ ਨੌਜਵਾਨ ਮੌਕੇ ਤੇ ਹੀ ਮੋਟਰਸਾਈਕਲ ਛੱਡ ਫਰਾਰ ਹੋ ਗਏ।
ਸ਼੍ਰੀਮਾਨ ਜੀ, ਆਹ ਮੋਟਰਸਾਈਕਲ ਰੋਕਿਆ ਨਾ ਤੇ ਇਹਦਾ ਨੰਬਰ ਮੋਹਰੇ ਪੂਰਾ ਲਿਖਿਆ,
ਸਾਰਾ ਕੁਝ ਪੂਰਾ ਭਾਈ ਯਾਰ।
ਨੰਬਰ ਪਲੇਟ ਇਹਦੀ ਹੈ ਨਹੀਂ ਗੀ, ਆਰਸੀ ਇਹਦੀ ਆਰਸੀ ਇਹਦੀ ਸਪੈਰ ਆ, ਲਾਇਸੈਂਸ ਇਹਨਾਂ ਕੋਲ ਹੈ ਨਹੀਂਗਾ। ਇਹ ਸਰਦਾਰ ਜੀ ਉਹਨਾਂ ਨੇ ਮੂੰਹ ਬੰਨਿਆ ਆ ਤੇ ਮੈਨੂੰ ਪੁੱਛਣ ਡਿਆ ਤੁਸੀਂ ਕਿਹੜੀ ਚੌਂਕੀ ਤੋਂ ਆ, ਤੇ ਮੈਂ ਪੇਪਰ ਮੰਗੇ ਆ ਤੇ ਪੇਪਰ ਨਹੀਂ ਦੇ ਰਹੇ, ਆਰਸੀ ਇਹਨਾਂ ਦੀ ਸਪੈਰ ਆ, ਠੀਕ ਆ ਨਾ? ਤੇ ਆ ਆ ਸਰਦਾਰ ਜੀ ਇਹ ਮੇਰੀ ਵੀਡੀਓ ਬਣਾ ਕੇ ਤੇ ਮੈਨੂੰ ਪੁੱਛਣ ਡਿਆ ਕਿਹਨਾਂ ਨਾਲ ਗੱਲ ਕਰੋ।
ਆ ਗੱਲ ਕਰਿਓ। ਆ ਲਓ ਭਾਜੀ, ਤੁਹਾਡੇ ਬੰਦੇ
ਉਹ ਮੈਂ
ਗੱਲ ਨਹੀਂ ਹੋਣੀ, ਮੈਂ ਕਿਹਾ ਗੱਲ ਨਹੀਂ ਹੋਣੀ, ਠੀਕ ਆ, ਬੰਦ ਹੋਣਾ ਮੋਟਰਸਾਈਕਲ, ਕੋਈ ਗੱਲ ਨਹੀਂ, ਪਰੇ ਹੋ।
ਗੱਲ ਨਹੀਂ ਕਰਾਂਦਾ ਪਿਆ ਮੈਂ। ਜਿੰਨ ਜਿਨ੍ਹਾਂ ਦੀ ਬਾਈਕ ਆ ਉਹਨਾਂ ਨਾਲ ਗੱਲ ਆ ਗੱਲ ਕਰ।
ਗੱਲ ਕਿਉਂ ਨਹੀਂ ਕਰ ਰਹੇ ਤੁਸੀਂ?
ਠੀਕ ਆ ਨਾ?
ਹੈ।
ਆ ਲਓ। ਹਾਂਜੀ, ਦੱਸੋ ਦੱਸੋ। ਆਪਣਾ ਰੁਮਾਲ ਪਹਿਲਾਂ ਲਾਓ ਥੱਲੇ ਨੂੰ। ਇੱਧਰ ਸਾਹ ਜੀ, ਰੁਮਾਲ ਲਾਓ ਪਹਿਲਾਂ ਥੱਲੇ, ਰੁਮਾਲ ਲਾਓ ਪਹਿਲਾਂ ਥੱਲੇ। ਕੌਣ ਤੁਹਾਡਾ ਚਿਹਰਾ ਦੇਖੀਏ ਮਾੜਾ ਜਿਹਾ।
ਤੁਸੀਂ ਮੇਰੀ ਵੀਡੀਓ ਬਣਾਈ
ਸ਼੍ਰੀਮਾਨ ਜੀ, ਰੁਮਾਲ ਤਾਂ ਲਾਓ, ਤੁਹਾਡਾ ਚਿਹਰਾ ਆਵੇ ਸਾਹਮਣੇ।
ਨਾ ਮਾਮਾ ਜੋਤੀ ਚੌਂਕ ਤੋਂ ਫੜੇ ਆ।
ਤੁਸੀਂ ਕਿੱਥੋਂ ਆ, ਕੌਣ ਆ? ਮੈਨੂੰ ਪੁੱਛਦੇ ਤੁਸੀਂ ਕਿਹੜੀ ਚੌਂਕੀ ਥਾਣੇ ਤੋਂ ਆ। ਪਹਿਲਾਂ ਤੁਸੀਂ ਆਪਣਾ ਰੁਮਾਲ ਲਾਓ ਪਹਿਲਾਂ,
ਉਹ ਬੰਦ ਕਰੋ ਭਾਈ ਵੀਡੀਓ ਵੀਡੀਓ
ਠੀਕ ਆ ਨਾ? ਵੀਡੀਓ ਵੂਡੀਓ ਬੰਦ ਕਰੋ। ਕੀ ਵੀਡੀਓ ਵੂਡੀਓ ਬੰਦ ਕਰੋ?
ਬਣਾਈ ਉਹ ਸਾਨੂੰ ਕੀ ਏ, ਬਣਾਈ ਉਹ ਸਾਨੂੰ ਕੀ ਏ
ਕੀ ਉਹ ਵੀਡੀਓ? ਠੀਕ ਆ? ਨਹੀਂ ਲਿਖਾਉਂਗੇ ਆਪਣਾ ਜੀ ਫੋਨ ਨੰਬਰ ਲੋ।
ਜੋ ਲਿਖਿਆ ਲਿਖ ਦੋ,
ਇਹ ਤੇ ਫੋਨ ਨੰਬਰ ਨਹੀਂ ਹੈਗਾ।
ਜੋ ਲਿਖਿਆ ਲਿਖ ਦੋ।
ਫੋਨ ਨੰਬਰ ਲਿਖਾਓ, ਫੋਨ ਨੰਬਰ ਲਿਖਾਓ, ਫੋਨ ਨੰਬਰ ਲਿਖਾਓ ਆਪਣਾ, ਫੋਨ ਨੰਬਰ ਲਿਖਾਓ।
ਆ ਲੋ, ਆ ਖੜਾ ਮੈਂ ਲੈ ਲੂੰਗਾ, ਮੈਂ ਆਪੇ ਲੈ ਲੂੰਗਾ। ਆ ਲੋ, ਫੜ ਲਓ, ਸਾਰੇ ਡਾਕੂਮੈਂਟ ਫੜ ਲਓ, ਮੈਂ ਲੈ ਜਾਊਂਗਾ ਆਪੇ। ਮੈਂ ਫੜ ਆ ਫੜ ਲਓ ਮੋਟਰਸਾਈਕਲ।
ਮੈਂ ਜਿਹੜੀ ਤੁਹਾਨੂੰ ਗੱਲ ਕਹੀ, ਫੋਨ ਨੰਬਰ ਲਿਖਾਓ ਇੱਥੇ।
ਫੋਨ ਨੰਬਰ ਮੈਨੂੰ ਪਹਿਲਾਂ ਇਹ ਦੱਸੋ ਕਿਸ ਚੀਜ਼ ਦਾ ਚਲਾਨ ਕਰਦੇ ਪਏ?
ਸ਼੍ਰੀਮਾਨ ਜੀ, ਪਹਿਲਾਂ ਚਲਾਨ ਤੁਸੀਂ ਟਰਬਨ ਨਹੀਂ ਬੰਨੀ, ਤੁਹਾਡਾ ਲਾਇਸੈਂਸ ਨਹੀਂ, ਨੰਬਰ ਪਲੇਟ, ਠੀਕ ਆ ਨਾ?
ਅੱਛਾ ਅੱਛਾ
ਸਾਡੀ ਆਰ ਸੀ ਸਪੈਰ ਆ।
ਅੱਛਾ।
ਹੋਰ ਦੱਸੋ ਕਿਹੜੀ ਚੀਜ਼ ਦਾ ਕਰਾਂ?
ਆ ਜਿਹੜੀ ਇੰਨੀ ਦੁਨੀਆ ਤੇ ਫਿਰਦੇ ਉਹਦਾ ਕੀ?
ਉਹ ਦੁਨੀਆ 'ਚ ਤੁਸੀਂ ਛੱਡ ਦਿਓ, ਪਹਿਲਾਂ ਆਪਣਾ ਡਾਕੂਮੈਂਟ ਪੂਰੇ ਕਰੋ।
ਨਹੀਂ ਕੋਈ
ਉਹਨਾਂ ਉਹਨਾਂ ਦਾ ਕਰਾਂਗਾ, ਪਹਿਲਾਂ ਆਪਣਾ ਫੋਨ ਨੰਬਰ ਲਿਖਾਓ ਤੁਸੀਂ। ਤੁਹਾਡਾ ਨਾਂ ਕੀ ਆ? ਤੁਹਾਡਾ ਨਾਂ ਕੀ ਆ?
ਏਦਾਂ ਨਾ, ਏਦਾਂ ਨਾ ਕਰੋ, ਵੀਡੀਓ ਬਣਾਉਣਾ ਕੁਛ ਨਹੀਂ, ਮੈਂ ਤੇਰੀ ਵੀਡੀਓ ਬਣਾ ਲੈਣਾ,
ਮੈਂ ਕਿਹਾ ਜੀ ਨਾਂ ਨਾਂ ਕੀ ਆ ਤੁਹਾਡਾ?
ਯਾਰ।
ਮੈਂ ਵੀਡੀਓ ਬਣਾ, ਮੈਂ ਰੋਕ,
ਤੁਹਾਡਾ ਨਾਂ ਕੀ ਆ?
ਮੈਂ ਵੀਡੀਓ ਬਣਾ।
ਪਹਿਲਾਂ ਆਪਣਾ ਪੇਪਰ ਮੂੰਹ ਤੋਂ ਦੁਬਾਰਾ ਰੁਮਾਲ ਲਾਓ, ਫੇਸ ਤੋਂ ਲਾਓ ਜੀ ਰੁਮਾਲ ਆਪਣਾ।
ਉਹ ਚਾਬੀ ਚੂਬੀ ਗੱਲ ਹੀ ਕੱਢੀ ਜਾਂਦੇ ਹੋ।
ਨਾ ਕਰ, ਨਾ ਕਰ।
ਤੂੰ ਬਾਲਾ ਬੋਲ ਕੇ ਕਿਤੇ ਹੈ ਨਾ ਹੋਰ ਨਾ ਕੁਝ ਲੈ ਲਈ ਹੁਣ, ਠੀਕ ਆ ਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਜੀ, ਜੋਤੀ ਚੌਂਕ ਦੇ ਬਾਹਰ ਆ ਪੁਲਿਸ ਵਾਲੇ ਬਿਨਾਂ ਗੱਲੋਂ ਧੱਕਾ ਕਰੀ ਜਾਂਦੇ ਆ।
ਹਲ
ਸਾਰੇ ਡਾਕੂਮੈਂਟ ਆ, ਆਹ ਦੇਖੋ
ਕਿਹੜਾ ਜੀ ਡਾਕੂਮੈਂਟ ਤੁਹਾਡੇ ਕੋਲ? ਕਿਹੜੇ ਡਾਕੂਮੈਂਟ ਆ ਤੁਹਾਡੇ ਕੋਲ?
ਜਾਣ ਕੇ ਹੋਰ ਸਾਰੀ ਦੁਨੀਆ ਜਾਈ ਜਾਂਦੇ, ਉਹਨਾਂ ਨੂੰ ਛੱਡੀ ਜਾਂਦੇ ਆ, ਜਾਣ ਕੇ ਕਰੀ ਜਾਂਦੇ ਆ।
ਕਿਹੜੇ ਡਾਕੂਮੈਂਟ ਆ? ਕਿਹੜੇ ਡਾਕੂਮੈਂਟ ਆ?
ਦੇਖੋ ਸੁਖਦੇਵ ਸਿੰਘ ਨਾਮ ਹੈ ਜੀ।
ਕਿਹੜੇ ਡਾਕੂਮੈਂਟ ਆ? ਡਾਕੂਮੈਂਟ ਕਿਹੜੇ ਆ?
ਤੇ ਆਹ ਦੇਖੋ ਅੱਗੇ ਕੀ ਆਈ ਜਾਂਦਾ, ਹੱਥੋਂ ਪਾਈ ਪੈਣ ਨੂੰ ਕਰਦੇ ਪਿਆ ਇਹ।
ਡਾਕੂਮੈਂਟ ਕਿਹੜੇ ਆ? ਡਾਕੂਮੈਂਟ ਕਿਹੜੇ ਆ ਤੁਹਾਡੇ?
ਇਹ ਆਮ ਜਨਤਾ ਦੇ ਉੱਤੇ ਹੱਥ ਚੱਕਣ ਨੂੰ ਕਰਦੇ ਪਿਆ ਇਹ, ਹੱਥ ਚੱਕਣ ਨੂੰ ਕਰ- ਜੇ ਮੈਂ ਚਪੇੜਾ ਮਾਰੂੰਗਾ।
ਤੁਸੀਂ ਸਾਹਮਣੇ ਖੜੇ ਆ, ਤੁਸੀਂ ਸਾਹਮਣੇ ਖੜੇ ਆ। ਆ ਜਾਓ ਭਾਈ, ਉਰੇ ਆਓ, ਆ ਜਾਓ।
ਆਹ ਦੇਖੋ,
ਸਾਹਮਣੇ ਖੜੇ ਆ ਨਾ ਤੁਸੀਂ, ਠੀਕ ਆ ਨਾ?
ਹੱਥੋਂ ਪਾਈ ਪੈਣ ਨੂੰ ਕਰਦੇ ਪਿਆ ਨਾ ਭਾਈ,
ਮੈਂ ਲੜਨ
ਕਿੰਨਾ ਨਾ ਕਿੰਨਾ?
ਹੱਥੋਂ ਪਾਈ। ਤੁਹਾਨੂੰ ਬੋਲਣ ਦਾ ਪਤਾ ਹੀ ਨਹੀਂ ਆਮ ਜਨਤਾ ਨਾਲ, ਤੁਸੀਂ ਹੱਥ ਚੱਕਦੇ ਪਏ ਆ।
ਠੀਕ ਹੈ, ਆ ਜਾਓ ਜੀ, ਆ ਜਾਓ, ਆ ਜਾਓ। ਠੀਕ ਹੈ ਜੀ।
ਚਲਾਨ ਬੰਦਾ ਚਲਾਨ।
ਗੱਲ ਕਰ ਲੋ।
ਨਹੀਂ ਹੋਣੀ ਗੱਲ, ਬੌਂਡ ਕਰੋ ਤੁਸੀਂ। ਨਾਂ ਨਾਂ ਪਤਾ ਦੱਸੋਗੇ ਆਪਣਾ?
ਆਰ ਸੀ
ਨਾਮ ਨਹੀਂ ਦੱਸਣਾ, ਜਿਹੜੇ ਨਾਮ ਤੇ ਕਰਨਾ ਕਰ।
ਹੈ, ਜਿਹਦੇ ਨਾਂ ਦੇ ਉੱਤੇ ਕਰ ਦਿਓ, ਜਿਹਦੇ ਨਾਂ ਦੇ ਉੱਤੇ ਕਰ ਦਿਓ। ਕਹਿੰਦੇ ਜਿਹੜੇ ਨਾਂ ਹੈ।
ਕਿ ਆਰ ਸੀ ਕਿਹਦੇ ਨਾਮ ਤੇ? ਆਰ ਸੀ ਕਿਹਦੇ ਨਾਮ ਤੇ?
ਫੌਜੀ ਤੇ ਫੌਜੀ ਆ ਮੋਟਰਸਾਈਕਲ ਤੇਰਾ, ਫੌਜੀ ਆ ਬੰਦਾ।
ਮਹਿੰਦਰ ਸਿੰਘ, ਮਹਿੰਦਰ ਸਿੰਘ ਦੇ ਨਾਮ ਤੇ। ਫੌਜਾ ਸਿੰਘ, ਫੌਜਾ ਸਿੰਘ।
ਮਹਿੰਦਰ ਸਿੰਘ ਸਨ ਉਹ ਫੌਜਾ ਸਿੰਘ।
ਹਾਂਜੀ, ਕੋਟ ਮੋਗੇ ਦੀ ਆ ਇਹ।
ਹਾਂਜੀ, ਹਾਂ,
ਫੋਨ ਨੰਬਰ ਲਿਖਾਓ ਇਹਨਾਂ ਦਾ।
ਆਰਮੀ ਹੈਗੇ ਆ ਬਾਈ।
ਫੋਨ ਨੰਬਰ ਲਿਖਾਓ ਆਪਣਾ,
ਜੋ ਲਿਖਿਆ
ਲਿਖਿਆ
ਫੋਨ ਨੰਬਰ ਲਿਖਾਓ।
ਜੋ ਲਿਖਿਆ ਲੈ,
ਲਿਖਿਆ ਬਾਈ।
ਜੋ ਲਿਖਿਆ ਲੈ,
ਤੁਸੀਂ ਫੋਨ ਨੰਬਰ ਲਿਖਾਓਗੇ ਆਪਣਾ ਜੀ?
ਜੋ ਲਿਖਿਆ ਲਿਖ ਦੋ,
ਫੋਨ ਨੰਬਰ ਲੋ। ਇਹ ਤੇ ਫੋਨ ਨੰਬਰ ਨਹੀਂ ਹੈਗਾ, ਫੋਨ ਨੰਬਰ ਲਿਖਾਓ।
ਜੋ ਲਿਖਿਆ ਲਿਖ ਦੋ।
ਜੇ ਤੁਹਾਡਾ ਨਾ ਮੋਟਰਸਾਈਕਲ ਬਾਈਕ ਬੰਦ ਹੋ ਜਾਣਾ, ਇਹ ਤੁਹਾਨੂੰ ਮਿਲਣਾ ਨਹੀਂ ਮੁੜ ਕੇ, ਇਹ
ਰਹਿਣ ਦੇ
ਕੋਈ ਗੱਲ ਕੋਈ ਗੱਲ ਨੀ, ਉਹ ਆਪੇ ਲੈ ਲਊਂਗਾ।
ਜਮ੍ਹਾਂ ਹੋ ਜਾਣਾ ਥਾਣੇ ਆਪਣਾ। ਹਾਂ, ਲਿਖਾਓ ਨਾਂ ਆਪਣਾ।
ਬੰਟੀ।
ਦਿਲਪ੍ਰੀਤ ਸਿੰਘ ਦਾ ਨਾਮ ਤੇ ਮੇਰਾ ਦਿਲਪ੍ਰੀਤ ਸਿੰਘ ਨਾਮ, ਆਪੇ ਲੈ ਲਊ।
ਤੁਹਾਡਾ ਨਾਂ ਕੀ ਆ?
Son of
ਯਾਰ ਇੱਕ ਬਹੁਤ ਵੱਡੀ ਚੀਜ਼ ਆ ਪੁੱਤਰ।
ਪਿਆਜ਼ ਰੱਖੋ ਜਦੋਂ ਬੰਦਾ ਅੱਗੇ ਕਹਿ
ਨਹੀਂ ਨਹੀਂ, ਹੋ ਜਾਂਦਾ, ਪਰ ਇਹ
Mukhtiar Singh, ਕਿਹੜੀ ਜਗ੍ਹਾ ਰਹਿੰਦੇ ਆਪਾਂ?
ਇਹ ਨਹੀਂ ਮੈਂ
ਜਦੋਂ ਅਗਲਾ
ਜ਼ਰੂਰੀ ਨਹੀਂ ਆ ਕਿ
ਦੱਸਦਾ, ਤੁਸੀਂ ਜੋ ਕਰਨਾ ਮੋਟਰਸਾਈਕਲ।
ਤੇਰੇ ਘਰਦਿਆਂ ਦੇ ਗਾਲ ਕੱਢ
ਮੁਖਤਿਆਰ ਸਿੰਘ ਕਿੱਥੇ ਰਹਿੰਦੇ ਆ?
ਮੈਂ ਐਡਰੈਸ ਦੱਸਤਾ, ਨਾਮ ਦੱਸਤਾ ਆਪਣਾ, ਬਾਕੀ ਮੈਂ ਕਰ ਲੂੰਗਾ ਆਪੇ, ਤੁਸੀਂ ਲੈ ਜਾਓ ਮੋਟਰਸਾਈਕਲ। ਆਇਆ ਮਲਕ ਓਏ,
ਇੱਧਰ ਇੱਧਰ ਇੱਥੇ ਖੜ ਜਾਓ।
ਆ ਗਏ ਭਾਈ।
ਹੁਣ ਮੈਂ ਨਾ, ਤੁਸੀਂ ਡਰਾਮੇਬਾਜ਼ੀ ਕੀਤੀ ਆ ਨਾ, ਹੁਣ ਮੈਂ ਐਸਐਚਓ ਸਾਹਿਬ ਨੂੰ ਬੁਲਾਉਣ ਲੱਗਾ। ਐਸਐਚਓ ਸਾਹਿਬ ਨੂੰ ਬੁਲਾਉਂਗਾ ਜੀ ਮੈਂ ਤੇ ਤੇਤੇ ਪਰਚਾ ਦਰਜ ਕਰਾਉਂਗਾ ਹਰਾਸਮੈਂਟ ਦਾ। ਤੂੰ ਮੇਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਤੇ ਨੋ ਤੂੰ ਮੈਂ ਬਣਾਈ, ਫੇਰ ਕੀ ਹੋ ਗਿਆ?
ਮੈਂ ਵੀਡੀਓ ਬਣਾ ਲਈ ਤੁਹਾਡੀ।
ਤੁਸੀਂ ਵੀਡੀਓ ਬਣਾਈ, ਮੈਂ ਵੀ ਬਣਾਈ ਆ। ਤੁਸੀਂ ਉਹਨਾਂ ਦਾ ਮੂੰਹ ਨਹੀਂ ਖੋਲਿਆ ਅਜੇ ਤੱਕ। ਮੈਨੂੰ ਨਹੀਂ ਪਤਾ ਤੁਸੀਂ ਕਿਹੜੇ ਕਿੱਥੋਂ ਹੈਗੇ ਆ, ਆਪਣਾ ਨਾਂ ਨਹੀਂ ਦੱਸ ਪਏ ਤੇ।
ਆਪਣਾ ਨਾਮ ਨਹੀਂ ਦੱਸਦੇ ਪਏ, ਐਡਰੈਸ ਨਹੀਂ ਦੱਸਦੇ ਪਏ।
ਚਲਾਨ ਬੰਦਾ ਚਲਾਨ
ਚਲੋ
ਭਾਜੀ ਮਾਮਲਾ
ਕਰ ਦੋ, ਅੱਗੇ ਅੱਗੇ ਬੋਲਣ ਦਾ ਕੀ ਫਾਇਦਾ?
ਇੱਕ ਮਿੰਟ ਮੇਰੀ ਗੱਲ
ਆ ਜਾਓ ਆ।
ਭਾਈ ਮਾਮਲਾ ਕੀ ਹੈ
ਸੁਣੋ, ਇਹ ਡਿਊਟੀ ਤੇ ਆ, ਕੋਈ ਗੱਲ
ਹਾਂਜੀ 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 ਹਾਂਜੀ
ਡਿਊਟੀ ਤੇ ਹੈ, ਠੀਕ ਹੈ ਭਾਈ, ਕੋਈ ਗੱਲ
ਤੁਸੀਂ ਕੰਪਰੋਮਾਈਜ਼ ਕਰੋ ਇਹਨਾਂ ਨਾਲ, ਕੋਈ ਨਹੀਂ।
ਭਾਜੀ?
ਤੁਸੀਂ ਆਪਣਾ ਨਾਂ ਦੱਸੋ।
ਇਹ
ਆਹ ਮੀਡੀਆ ਆ ਗਿਆ, ਮੀਡੀਆ ਆ ਗਿਆ, ਮੀਡੀਆ ਆ ਗਿਆ।
ਭਾਜੀ, ਮਾਮਲਾ ਦੱਸੋ ਕੀ ਹੈ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੀਡੀਆ ਆ ਗਿਆ, ਕੋਈ ਨਹੀਂ। ਤੂੰ ਕਰ ਜੋ ਕਰਨਾ, ਕਰ ਡਰਾਮੇ, ਰੱਜ ਕੇ ਕਰ ਡਰਾਮੇ।
ਇਹਨਾਂ ਨਾਲ ਕੋਆਪਰੇਟ ਕਰੋ, ਤੁਸੀਂ ਕੋਆਪਰੇਟ ਕਰੋ ਇਹਨਾਂ ਨਾਲ, ਇਹਨਾਂ
ਆਹ ਦੇਖੋ ਜੀ, ਇਹਨਾਂ ਦੇ ਨੰਬਰ ਪਲੇਟ ਜਿਹੜੀ ਆ ਲੱਗੀ ਹੋਣੀ ਸਰਕਾਰੀ, ਆਰਸੀ ਇਹਨਾਂ ਦੀ ਚੌਵੀ ਦੀ ਸਪੈਰ।
ਤੁਸੀਂ ਦੇ ਦਿਓ
ਇੱਧਰ ਕਰਿਓ, ਆਰਸੀ ਇਹਨਾਂ ਦੀ ਚੌਵੀ ਦੀ ਸਪੈਰ ਆ, ਆਰਸੀ ਚੌਵੀ ਦੀ ਸਪੈਰ ਆ। ਸਾਹ ਜੀ, ਆਰਸੀ ਤੁਹਾਡੀ ਚੌਵੀ ਦੀ ਸਪੈਰ ਹੋਈ ਚੁੱਕੀ ਆ, ਦੇਖੋ।
ਮੈਂ ਤੁਹਾਨੂੰ ਕੀ ਕਹਿ ਰਿਹਾ ਤੂੰ?
ਠੀਕ ਆ ਨਾ? ਤੁਸੀਂ ਕੀ ਕਿਹਾ ਮੈਨੂੰ? ਤੁਸੀਂ ਕੀ ਕਿਹਾ? ਪਹਿਲਾਂ ਆਪਣਾ ਰੁਮਾਲ ਲਾਓ ਥੱਲੇ ਵੀਰ ਜੀ, ਪਹਿਲਾਂ ਰੁਮਾਲ ਲਾਓ ਥੱਲੇ।
ਇੱਕ ਇੱਕ ਮਿੰਟ ਭਾਜੀ।
ਮੈਂ ਕਹਿ ਰਿਹਾ ਚਲਾਨ ਬੰਦਾ ਕਰੋ, ਪਰ ਆਹ ਹੱਥੋਂ ਪਾਈ ਪੈਣ ਦਾ ਕੀ ਮਤਲਬ ਭਾਈ?
ਚਲਾਨ ਹੀ ਕਰਾਂਗੇ, ਤੁਸੀਂ ਆਪਣਾ ਨਾਂ ਦੱਸੋਗੇ ਕਿਹਨੇ ਧੱਕੇ ਮਾਰੇ ਆ?
ਧੱਕੇ ਮਾਰਨ ਦਾ ਕੀ ਮਤਲਬ
ਆ ਖੜਾ ਕੋਲ ਵੀਰ, ਆ ਇੱਧਰ ਕੋਲ ਖੜਾ, ਆ ਇੱਧਰ ਕਰੋ ਜੀ, ਆ ਵੀਰ ਕੋਲ ਖੜਾ ਹੁੰਦਾ ਜੀ, ਜਦੋਂ ਤੁਹਾਨੂੰ ਰੋਕਿਆ ਉਦੋਂ ਦਾ ਖੜਾ।
ਭਾਜੀ ਬੋਲੋ, ਨਾਮ ਕੀ ਹੈ? ਬੋਲੋ, ਕੰਪਲੇਂਟ ਦੱਸੋ ਕੀ ਹੈ।
ਹੁਣ ਕਰੋ ਗੱਲ, ਕਰੋ ਗੱਲ।
ਭਾਜੀ? ਇਹਨਾਂ ਇਹਨਾਂ ਨੇ ਆਪਾਂ ਨੂੰ ਰੋਕਿਆ, ਆਪਾਂ ਰੁਕ ਗਏ। ਜਿਹੜਾ ਚਲਾਨ ਬਣਦਾ ਇਹ ਚਲਾਨ ਕਰਨ। ਇਹ ਬਿਨਾਂ ਗੱਲੋਂ ਹੱਥੋਂ ਪਾਈ ਪੈਣ ਨੂੰ ਕਰੀ ਜਾਂਦਾ।
ਉਹ ਬੰਦੇ ਸਵੇਰ ਤੋਂ ਸ਼ਾਮ ਤੱਕ
ਤੁਹਾਨੂੰ ਕਿਹਨੇ ਕਿਹਾ ਮੈਂ ਕਰ ਦੂੰਗਾ, ਮੈਂ ਉਹ ਕਰ ਦੂੰਗਾ?
ਭਾਈ ਭਾਜੀ ਉਹ ਚ ਉਹ ਕਹਿੰਦਾ
ਹਾਂ ਠੀਕ ਆ, ਕਰੋ, ਬੋਲੋ ਬੋਲੋ।
ਆ ਕਰੋ ਇਹਨਾਂ ਦੇ ਨਾਂ ਤੇ ਕਰੋ।
ਉਹ ਉਹ ਚ ਉਹ ਕਹਿ ਰਿਹਾ ਸਾਡੇ ਕੋਲ ਵੀਡੀਓ ਆ ਜੇ ਧੱਕੇ ਮਾਰੇ।
ਤੁਹਾਡਾ ਤੁਹਾਡਾ ਜਿਹੜਾ ਮੂੰਹ ਤੋਂ ਰੁਮਾਲ ਹੈ ਤੇ ਆਪਣਾ ਖੋਲ ਖੋਲਿਆ।
ਆ ਮੈਡਮ ਕੁਛ ਨਹੀਂ ਬੋਲੇ, ਮੈਡਮ ਕੁਛ ਨਹੀਂ ਬੋਲਿਆ। ਸਰ ਜੋ ਧੱਕੇ ਮਾਰਨ ਨੂੰ ਕਰਦੇ ਵੇ, ਇਹ ਤਾਂ ਕੈਮਰਾ ਨਹੀਂ ਤਾਂ ਇਹਨਾਂ ਨੇ ਸਾਡੇ ਹੱਥੀ ਪੈ ਜਾਣਾ ਸੀਗਾ।
ਨਾਮ ਕੀ ਤੁਹਾਡਾ? ਨਾਮ ਕੀ ਤੁਹਾਡਾ?
ਤੁਹਾਡਾ ਨਾਂ ਕੀ ਆ? ਤੁਹਾਡਾ ਨਾਂ ਕੀ ਆ? ਪਹਿਲਾਂ ਨਾਂ ਦੱਸੋ।
ਕੋਈ ਨਹੀਂ, ਚਲਾਨ ਬੰਦਾ ਦੇਖੋ ਮਾਰ ਰਿਹਾ ਸਿੱਖ ਤੇ ਮਾਰ ਸਿੱਖਾਂ ਹੀ ਸਿੱਖਾਂ ਹੀ ਮਾਰਦੇ ਪਏ ਸਿੱਖਾਂ
ਭਾਈ ਜਾਲ ਕੱਢੀ ਨੇ, ਭਾਈ ਜਾਲ ਕੱਢੀ ਨੇ, ਭਾਜੀ ਉਹਨੇ ਜਾਲ ਜਾਲ ਜਾਲ
ਤੂੰ ਮਾਂ ਦੀ ਗਾਲ ਕਿੱਦਾਂ ਕੱਢੀ?
ਸਿੱਖਾਂ।
ਉਹਨੇ ਜਾਲ ਕੱਢੀ,
ਗਾਲ ਕੋਈ ਨਹੀਂ ਕੱਢੀ,
ਚਲੋ ਦੋਨੇ ਥਾਣੇ, ਥਾਣੇ ਚਲੋ ਦੋਨੇ।
ਜਾਲ ਕੱਢੀ ਨੇ,
ਕੋਈ ਗਾਲ ਨਹੀਂ ਕੱਢੀ, ਕੋਈ ਗਾਲ ਨਹੀਂ ਕੱਢੀ।
ਲਿਆ ਥਾਣੇ ਮੇਰਾ ਆ ਐਸਐਚਓ ਪਾ। ਤੈਨੂੰ ਤੈਨੂੰ ਕੰਮ ਮੈਂ ਦੱਸਦਾ, ਮਾਂ ਦੀ ਗਾਲ ਕੱਢਦਾ ਤੂੰ।
ਭਾਈ ਮੈਂ ਤੁਹਾਨੂੰ ਨਹੀਂ ਕੱਢੀ ਹੈਗੀ।
ਗਾਲ ਕਿੱਦਾਂ ਕੱਢੀ? ਤੇਰੀ ਜ਼ਰੂਰਤ ਕਿੱਦਾਂ ਬਈ?
ਮੈਂ
ਦੌੜ ਗਿਆ ਜੀ।
ਤੋ ਤੈਨੂੰ
ਮੈਂ
ਜਾਲ ਕੱਢੀ, ਜਾਲ ਕੱਢੀ ਤੂੰ
ਮੈਂ ਦੱਸਦਾ, ਇਹਨੇ ਮਾਂ ਦੀ ਗਾਲ ਕੱਢੀ
ਮੈਂ ਉਹਨੂੰ ਕਹੀ ਏ, ਮੈਂ ਉਹ
ਕਿਹਨੂੰ?
ਹੈ, ਫੜ ਕੇ ਲਿਆ ਉਹਨੂੰ, ਫੜ ਕੇ ਲਿਆ ਉਹਨੂੰ, ਫੜ ਕੇ ਲਿਆ
ਮੁੰਡੇ ਨੂੰ ਕਹੀ ਏ,
ਤੂੰ ਜਾਲ ਕੱਢੀ
ਉਹਨੂੰ।
ਮੈਂ ਉਹ ਮੁੰਡੇ ਨੂੰ ਕਹੀ ਏ, ਮੈਂ ਕਿਹਾ ਤੂੰ ਗਾਲ ਨਾ ਕੱਢੇਗਾ।
ਕਿਹਨੂੰ?
ਤੂੰ ਗਾਲ ਕਿੱਦਾਂ ਕੱਢੀ ਤੂੰ?
ਉਹ ਮੈਂ ਤੁਹਾਨੂੰ ਥੋੜੀ ਕੀ, ਮੈਂ ਉਹਨੂੰ ਕੀ, ਉਹ ਮੈਂ ਭਾਈ
ਹੈਂ, ਇਹਨੂੰ ਫੜੀ ਮਾਰਿਆ। ਆਹ ਮੋਟਰਸਾਈਕਲ ਇਹਨਾਂ ਕੋਲੋਂ ਫੜਿਆ, ਮੋਰੋਂ ਗਾਲਾਂ ਕੱਢਦੇ ਆ।
ਉਹ ਭੱਜਾ ਹੀ ਆਣ ਡਿਆ। ਮੋਟਰਸਾਈਕਲ ਫੋਨ ਲੱਗੇ ਜੇ ਮੈਂ ਇਹਨਾਂ ਨੂੰ ਗਾਲ ਕੱਢੀ ਹੋਵੇ।
ਚੌਥੀ ਚੌਂਕ ਫੋਨ ਕਰ ਦੋ।
ਜੇ ਤੁਹਾਨੂੰ ਕੋਈ ਮੁਲਾਜ਼ਮ ਟੱਕਰਦਾ ਤਾਂ ਗਾਲ ਥੋੜਾ ਕੱਢੀ ਦੀ।
ਕੀ ਨਾਮ ਕੀ ਆਪਣਾ?
ਮੇਰਾ ਵੀਰੇ ਅਭਿਨੰਦਨ ਸਾਹਿਬ।
ਕੀ ਗੱਲ ਕੀ ਹੋਈ ਭਾਜੀ ਉੱਥੇ?
ਗੱਲ ਕੁਛ ਨਹੀਂ ਹੋਈ, ਇੱਥੇ ਕੰਪਨੀ ਬਾਗ ਚੌਂਕ ਤੇ ਨਾਕਾ ਲੱਗਾ ਸੀਗਾ। ਦੋ ਸਰਦਾਰ ਮੁੰਡੇ ਸੀਗੇ, ਇੱਕ ਨੇ ਟੋਪੀ ਪਾਈ ਹੋਈ ਸੀ ਡਰਾਈਵਰ ਨੇ, ਦੂਜਾ ਪਿੱਛੇ ਬੈਠਾ ਸੀਗਾ। ਇਹਨਾਂ ਨੇ ਰੋਕਿਆ, ਉਹਦੇ ਕੋਲ ਸਿਰਫ ਕਾਗਜ਼ ਮੰਗੇ ਆ ਕਿ ਹਾਂ ਬੇਟਾ ਕਾਗਜ਼ ਦਿਖਾ ਦੇ। ਉਹ ਤੋਂ ਬੈਂਸਣ ਲੱਗ ਗਿਆ, ਵੀਡੀਓ ਬਣਾਉਣ ਲੱਗਿਆ, ਗਾਲਾਂ ਕੱਢਣ ਲੱਗ ਗਿਆ। ਫਿਰ ਕਹਿੰਦੇ ਝੂਠਾ ਇਲਜ਼ਾਮ ਲਾਉਂਦੇ ਸੀ ਕਿ ਤੂੰ ਧੱਕੇ ਮਾਰੇ ਆ, ਗਾਲਾਂ ਕੱਢੀਆਂ। ਕੈਮਰੇ ਲੱਗੇ ਦੇਖ ਲਓ, ਅਗਲਾ ਕਰਦਾ ਹੀ ਨਹੀਂ।
ਕਾਗਜ਼ ਮੰਗਣ ਤੇ ਗਾਲਾਂ?
ਕਾਗਜ਼ ਮੰਗਣ ਤੇ ਇੰਨਾ ਹੋ ਗਿਆ ਕਿ ਹਾਂ ਵੀ ਉਹਨਾਂ ਨੇ ਇਹੀ ਕਿਹਾ ਕਿ ਕਾਗਜ਼ ਦਿਖਾ ਦਿਓ। ਆਰਸੀ ਐਕਸਪਾਇਰ ਦੋ ਹਜ਼ਾਰ ਚੌਵੀ ਦੀ ਸੀਗੀ, ਜਦੋਂ ਉਹਨਾਂ ਨੇ ਏਸੀ ਦੇ ਕਾਗਜ਼ਾਂ ਦਾ ਪੁੱਛਿਆ ਆ ਤੇ ਉਹ ਇਹਨਾਂ ਨਾਲ ਬਹਿਸਣ ਲੱਗ ਗਏ, ਗਾਲੀ ਗਲੋਚ ਕਰਨ ਲੱਗ ਗਏ, ਫਿਰ ਧਮਕੀ ਦੇ ਕੇ ਗਏ ਆ, ਜਾ ਜਿੱਥੇ ਮਰਜ਼ੀ ਲੈ ਜਾ, ਅਸੀਂ ਛਡਾ ਲਾਂਗੇ। ਜਦੋਂ ਨ- ਭੱਜਣ ਲੱਗੇ, ਇਹਨਾਂ ਨੇ ਫੜਿਆ ਆ ਤੇ ਇੱਕ ਸਰਦਾਰ ਨੇ ਟੋਪੀ ਪਾਈ ਸੀ, ਆਪਣੀ ਟੋਪੀ ਲਾਹ ਕੇ ਰੁਮਾਲ ਬੰਨਿਆ ਸੀ, ਕਹਿੰਦਾ ਕਿ ਇਹਨੇ ਮੇਰੇ ਕੇਸਾਂ ਨੂੰ ਹੱਥ ਪਾਇਆ, ਮੈਂ ਸਰਦਾਰ ਆ, ਤੇ ਉੱਥੋਂ ਭੱਜ ਗਏ।